ਘੜਾਮਾਂ ਖੁਰਦ,
ਦੋ ਹੀ ਪਿੰਡ।
ਕਲਾਂ, ਸਾਰੇ ਜਿਹੜੇ ਇਲਾਕੇ ਦੇ ਇਹ ਪਿੰਡ ਨੇ, ਸੰਗਤ ਆਪਣਾ ਕੀਮਤੀ ਸਮਾਂ ਕੱਢ ਕੇ ਆਈ ਹੈ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਜੋ ਵੀ ਪੰਜਾਬ ਤੇ ਸਿੱਖ ਕੌਮ ਦੇ ਹੈਗੇ ਨੇ, ਉਹ ਕੋਈ ਅਜਿਹੇ ਨਹੀਂ ਕਿ ਅੱਜ ਨੌਜਵਾਨਾਂ ਨੂੰ ਜਾਂ ਪਰਿਵਾਰਾਂ ਵਿੱਚ ਬੈਠ ਕੇ ਪਤਾ ਨਾ ਹੋਵੇ। ਕਈ ਵਾਰ ਸੋਚਦੇ ਸੋਚਦੇ ਇਹ ਜ਼ਰੂਰ ਹੁੰਦਾ ਹੈ ਕਿ ਆਪਾਂ ਕਰੀਏ ਕੀ, ਜਦੋਂ ਆਪਣੇ ਹੀ ਬੱਚੇ, ਆਪਣੀਆਂ ਹੀ ਚੁਣੀਆਂ ਹੋਈਆਂ ਸਰਕਾਰਾਂ ਗੋਲੀਆਂ ਮਾਰ ਕੇ ਮਾਰ ਦਿੰਦੀਆਂ ਨੇ, ਤਾਂ ਜ਼ਰੂਰ ਹਰੇਕ ਬੰਦਾ ਆਪਣੇ ਆਪ ਨੂੰ ਮਜਬੂਰ ਜਿਹਾ ਮਹਿਸੂਸ ਕਰਦਾ ਹੈ। ਆਹ ਸ਼ੰਭੂ ਮੋਰਚਾ ਲੱਗਿਆ ਹੈ, ਖਨੌਰੀ ਲੱਗਿਆ ਹੈ, ਚੱਲ ਰਿਹਾ ਹੁਣ ਵੀ। ਸ਼ੰਭੂ ਮਹੀਨਾ ਡੇਢ ਮਹੀਨਾ ਪਹਿਲਾਂ ਸ਼ੁਭਕਰਨ ਸਿੰਘ ਦਾ ਕਤਲ ਹੋ ਗਿਆ, ਸ਼ਹੀਦੀ ਪਾਈ ਉਹਨੇ। ਉਹ ਕੌਣ ਮਾਰ ਗਿਆ, ਉਹਦੇ ਪਿੱਛੇ ਕੌਣ ਸੀ? ਜਦੋਂ ਤੁਸੀਂ ਸਰਕਾਰਾਂ ਨੂੰ ਪੁੱਛਦੇ ਹੋ ਤਾਂ ਇਹਦਾ ਕੋਈ ਜਵਾਬ ਨਹੀਂ ਮਿਲਦਾ। ਸਿਰਫ ਇੱਕ ਟਾਲ ਮਟੋਲ ਹੁੰਦੀ ਹੈ। ਇਹ ਟਾਲ ਮਟੋਲ ਬਹੁਤ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ। ਮੈਂ ਆਪਣੇ ਬੱਚਿਆਂ ਨੂੰ, ਆਪਣੇ ਭਰਾਵਾਂ ਨੂੰ ਬੇਨਤੀ ਰੂਪ 'ਚ ਦੱਸਦਾ, ਐਂ ਸਮਝੋ ਪੰਜਾਬ ਤੁਹਾਡਾ ਘਰ ਹੈ। ਜਿਵੇਂ ਤੁਹਾਡੇ ਘਰ 'ਚ ਕੋਈ ਸਮੱਸਿਆ ਹੋਵੇ, ਤੁਸੀਂ ਓਨੀ ਦੇਰ ਟਿਕ ਕੇ ਨਹੀਂ ਬੈਠਦੇ ਜਿੰਨੀ ਦੇਰ ਤੱਕ ਉਹਦਾ ਹੱਲ ਨਾ ਕੱਢ ਲਓ। ਆਂਢ ਗੁਆਂਢ ਜਾਂਦੇ ਹੋ, ਰਿਸ਼ਤੇਦਾਰਾਂ ਨਾਲ ਸਲਾਹ ਕਰਦੇ ਹੋ, ਉਹਦਾ ਕਾਰਨ ਕੇਵਲ ਇੱਕ ਹੁੰਦਾ ਹੈ ਕਿ ਕੋਈ ਵੀ ਉਪਰਾਲਾ ਕਰੀਏ, ਇਸ ਸਮੱਸਿਆ ਦਾ ਹੱਲ ਕਰੀਏ, ਤਾਂ ਜੋ ਸਾਡਾ ਪਰਿਵਾਰ ਜਿਸ ਮੁਸ਼ਕਲ 'ਚ ਹੈ, ਵਾਹਿਗੁਰੂ ਕਰੇ ਕਿਸੇ ਦਾ ਨਾ ਹੋਵੇ, ਪਰ ਇਹ ਦੁਨੀਆ, ਦੁਨੀਆ 'ਚ ਸਭ ਕੁਝ ਹੁੰਦਾ ਹੈ। ਉਹੀ ਚੀਜ਼ ਪੰਜਾਬ ਬਾਰੇ ਸੋਚੋ ਕਿ ਅੱਜ ਪੰਜਾਬ ਪਾਣੀਆਂ ਤੋਂ ਵੀ ਵਿਰਵਾ ਹੋ ਗਿਆ, ਸਾਡੇ ਕਤਲ ਲੰਬੇ ਸਮੇਂ ਤੋਂ ਹੋ ਰਹੇ ਨੇ, ਕਰ ਸਰਕਾਰਾਂ ਰਹੀਆਂ ਨੇ, ਉਹਦਾ ਕੋਈ ਹੱਲ ਨਹੀਂ ਨਿਕਲ ਰਿਹਾ। ਸਾਡੀਆਂ ਫਸਲਾਂ ਦੇ ਭਾਅ ਕਿਸੇ ਤਰੀਕੇ ਦੇ ਨਾਲ ਤੈਅ ਨਹੀਂ ਕੀਤੇ ਜਾ ਰਹੇ। ਅਸੀਂ MSP ਮੰਗਦੇ ਹਾਂ ਤਾਂ ਸਾਨੂੰ ਗੋਲੀਆਂ ਮਿਲਦੀਆਂ ਨੇ। ਪਰ ਇਹ ਕੀ ਲਗਾਤਾਰ ਇਹ ਕੰਮ ਚੱਲਦਾ ਰਹੂਗਾ? ਇਹ ਸਵਾਲ ਤੁਹਾਡੇ ਜ਼ਿਹਨ 'ਚ ਹੋਣਾ ਚਾਹੀਦਾ ਹੈ। ਤੇ ਜਦੋਂ ਤੁਸੀਂ ਇਹਦੇ ਹੱਲ ਬਾਰੇ ਜਾਓਗੇ ਕਿ ਇਹਦਾ ਕੋਈ ਹੱਲ ਵੀ ਹੈ ਕਿ ਨਹੀਂ, ਤਾਂ ਤੁਸੀਂ ਜੇ ਮੇਰੀ ਸਲਾਹ ਮੰਨੋ, ਇਹਨਾਂ ਸਾਰਿਆਂ ਹਾਲਾਤਾਂ ਤੇ ਵਿਚਾਰ ਕਰੋਗੇ ਨਾ, ਤੁਹਾਨੂੰ ਹੱਲ ਤਾਂ ਲੱਭੇਗਾ ਵੋਟਾਂ। ਵੋਟਾਂ ਬਿਨਾਂ ਆਹ ਜਿਹੜੇ ਕੁਰਸੀਆਂ ਤੇ ਆਪਾਂ ਆਪ ਬਿਠਾਏ ਨੇ, ਇਹਨਾਂ ਨੇ ਤੁਹਾਡੀ ਗੱਲ ਵੱਲ ਧਿਆਨ ਨਹੀਂ ਦੇਣਾ। ਜਦੋਂ ਉਹਨਾਂ ਨੂੰ ਲੱਗੂਗਾ ਕਿ ਅਸੀਂ ਹਾਰ ਵੀ ਸਕਦੇ ਹਾਂ, ਜਿਵੇਂ ਅੱਜ ਬਾਦਲ ਤਰਲੋ ਮੱਛੀ ਹੋਏ ਹੋਏ ਨੇ, ਕਦੇ ਕਹਿੰਦੇ ਨੇ ਅਸੀਂ ਪੰਜਾਬ ਬਚਾਵਾਂਗੇ, ਕਦੇ ਕਹਿੰਦੇ ਨੇ ਅਸੀਂ ਜੀ ਬੰਦੀ ਸਿੰਘ ਰਿਹਾ ਕਰਾਂਗੇ, ਪਰ ਆਪਾਂ ਸਾਰਿਆਂ ਨੂੰ ਪਤਾ ਹੈ ਜਦੋਂ ਇਹਨਾਂ ਦੇ ਹੇਠਾਂ ਸੀਟ ਸੀ, ਆਹੀ ਸੁਖਬੀਰ ਸਿੰਘ ਬਾਦਲ ਕਿਸਾਨ ਜਥੇਬੰਦੀਆਂ ਨੂੰ ਨੈਕਸਲਾਈਟ ਕਹਿੰਦਾ ਸੀ, ਭਾਈ ਜਗਤਾਰ ਸਿੰਘ ਹਵਾਰਾ ਨੂੰ ਅੱਤਵਾਦੀ ਕਹਿੰਦਾ ਸੀ। ਅੱਜ ਉਦੋਂ ਨਰਮ ਹੋਇਆ ਜਦੋਂ ਲੋਕਾਂ ਨੇ ਹੇਠੋਂ ਸੀਟ ਖਿੱਚ ਲਈ। ਇਹੀ ਹਾਲ ਅਸੀਂ ਹੱਥ ਵੱਢ ਕੇ ਦਿੱਤੇ ਨੇ ਪੰਜਾਬ ਨੇ, ਭਗਵੰਤ ਮਾਨ ਨੂੰ ਚੀਫ ਮਿਨਿਸਟਰ ਬਣਾਇਆ। ਹੁਣ 92 ਉਹਦੇ ਕੋਲ ਐਮਐਲਏ ਨੇ, ਉਹ ਪਰਵਾਹ ਨਹੀਂ ਕਰ ਰਿਹਾ ਵੀ ਜੇ 35-40 ਐਮਐਲਏ ਵੀ ਮੇਰੇ ਖਰੀਦੇ ਜਾਣਗੇ ਤਾਂ ਵੀ ਮੇਰੀ ਸਰਕਾਰ ਨਹੀਂ ਟੁੱਟਦੀ। ਉਹ ਇਸ ਹੰਕਾਰ 'ਚ ਤੁਹਾਡੇ ਬੱਚਿਆਂ ਤੇ ਮਨ ਮਰਜ਼ੀ ਦੇ ਕੇਸ ਪਾ ਕੇ ਉਹਨਾਂ ਨੂੰ ਡਿਬਰੂਗੜ੍ਹ ਤੱਕ ਭੇਜ ਰਿਹਾ ਹੈ। ਅੱਜ ਕੌਮ ਨੇ ਫੈਸਲਾ ਕੀਤਾ ਹੈ ਕਿ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜੇਤੂ ਬਣਾ ਕੇ ਕੱਢਾਂਗੇ ਬਾਹਰ। ਮੇਰੀ ਉਮਰ ਵਾਲਿਆਂ ਨੂੰ ਪਤਾ ਹੈ ਕਿ ਇਸੇ ਖਡੂਰ ਸਾਹਿਬ ਤੋਂ ਕਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਭਾਗਲਪੁਰ ਬਿਹਾਰ ਦੀ ਜੇਲ੍ਹ ਚੋਂ ਕੱਢ ਕੇ ਲੈ ਕੇ ਆਏ ਸੀ 1999 ਚ। ਸੋ ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਨੇ ਜੋ ਫੈਸਲਾ ਕੀਤਾ ਹੈ, ਉਹ ਤੁਹਾਡੇ ਸਾਹਮਣੇ ਹੈ। ਉਹ ਕਹਿੰਦੇ ਕਿਸੇ ਵੀ ਹਾਲਤ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਸਰਕਾਰਾਂ ਦੇ ਜ਼ੁਲਮ ਚੋਂ, ਜੇਲ੍ਹਾਂ ਚੋਂ ਬਾਹਰ ਨਹੀਂ ਕੱਢਣਾ। ਇਹ ਤੁਸੀਂ ਦੇਖਣਾ ਹੈ ਕਿ ਜਿਹੜਾ ਵਿਰਸਾ ਸਿੰਘ ਵਲਟੋਹੇ ਨੂੰ ਖੜਾਇਆ ਗਿਆ ਹੈ, ਉਹਦਾ ਕਾਰਨ ਕੀ ਹੋ ਸਕਦਾ ਹੈ। ਉਹਨਾਂ ਨੂੰ ਵੀ ਪਤਾ ਹੈ ਕਿ ਸਾਨੂੰ ਸਿੱਖ ਮਾੜਾ ਕਹਿਣਗੇ, ਪਰ ਫਿਰ ਵੀ ਉਹਨਾਂ ਦੀ ਕੀ ਮਜਬੂਰੀ ਹੈ ਕਿ ਉਹ ਆਪਣੀ ਬਦਨਾਮੀ ਖੱਟ ਕੇ ਵੀ ਕਿਸੇ ਤੁਹਾਡੇ ਬੰਦੇ ਨੂੰ, ਜਿਹਨਾਂ ਨੂੰ ਤੁਸੀਂ ਕੌਮੀ ਤੌਰ ਤੇ ਫੈਸਲਾ ਕਰਕੇ ਖੜਾਇਆ ਹੈ, ਉਹਨੂੰ ਹਰਾ ਕੇ ਹੀ ਆਪਣਾ ਭਲਾ ਸਮਝ ਰਹੇ ਨੇ। ਤੁਸੀਂ ਨੌਜਵਾਨਾਂ ਨੇ ਵਿਰਸਾ ਸਿੰਘ ਵਲਟੋਹੇ ਦੀਆਂ ਪਿਛਲੇ 5-7 ਦਿਨਾਂ ਦੀਆਂ ਵੀਡੀਓਜ਼ ਦੇਖੀਆਂ ਹੋਣੀਆਂ ਨੇ, ਕਿੰਨੀ ਬੁਰੀ ਤਰ੍ਹਾਂ ਝੂਠੇ ਦਾ ਪ੍ਰਚਾਰ ਕਰਕੇ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਲਈ ਇੱਕ ਨੈਰੇਟਿਵ ਬਿਲਡ ਕੀਤਾ ਜਾਂਦਾ ਹੈ ਕਿ ਸਮਾਜ ਦੇ ਵਿੱਚ ਐਸੀ ਖਬਰ ਸੁੱਟ ਦਿੱਤੀ ਜਾਵੇ ਕਿ ਜਿਹੜਾ ਬੰਦਾ ਅੱਗੇ ਆ ਰਿਹਾ ਸਹੀ, ਉਹਦੇ ਬਾਰੇ ਸਮਾਜ ਸੋਚਣਾ ਬੰਦ ਕਰ ਦੇਵੇ। ਪਰ ਜਿਨ੍ਹਾਂ ਨੌਜਵਾਨਾਂ ਨੇ ਪਿਛਲੇ 4-5 ਸਾਲ ਤੋਂ ਲਗਾਤਾਰ ਪੰਜਾਬ ਦੇ ਉੱਪਰ ਨਿਗਾਹ ਰੱਖੀ ਹੋਈ ਹੈ, ਉਹਨਾਂ ਨੂੰ ਹੁਣ ਬਹੁਤ ਕੁਝ ਪਤਾ ਲੱਗ ਗਿਆ। ਜਦੋਂ 2 ਸਾਲ ਪਹਿਲਾਂ ਇਹਨਾਂ ਨੌਜਵਾਨਾਂ ਤੋਂ ਗਲਤੀ ਹੋਈ, ਉਹ ਗਲਤੀ ਦਾ ਕਾਰਨ ਕੇਵਲ ਇੱਕ ਸੀ। ਉਹਨਾਂ ਨੇ ਕਿਹਾ, ਨਾ ਬਾਦਲ ਸਾਡੇ ਨਾਲ ਇਨਸਾਫ ਕਰ ਰਿਹਾ ਹੈ, ਨਾ ਕਾਂਗਰਸ ਇਨਸਾਫ ਕਰ ਰਹੀ ਹੈ, ਨਾ ਭਾਜਪਾ ਇਹਨਾਂ ਦੇ ਨਾਲ ਯਾਰੀ ਪਾ ਕੇ ਸਾਡੇ ਨਾਲ ਇਨਸਾਫ ਕਰ ਰਹੀ ਹੈ, ਤੇ ਅਸੀਂ ਇਹਨਾਂ ਨੂੰ ਤਿੰਨਾਂ ਨੂੰ ਪਾਸੇ ਕਰ ਦਈਏ। ਉਸ ਸੋਚ ਨੇ 92 ਐਮਐਲਏ ਲਿਆਂਦੇ। ਪਰ ਥੋੜੀ ਦੇਰ ਬਾਅਦ ਜਦੋਂ ਘਟਨਾਵਾਂ ਵਾਪਰੀਆਂ, ਸਰਕਾਰ ਨੇ ਆਪਣਾ ਅਸਲੀ ਚਿਹਰਾ ਦਿਖਾਇਆ, ਤਾਂ ਨੌਜਵਾਨ ਘੱਟੋ ਘੱਟ ਸਮਝ ਗਿਆ। ਮੈਂ ਜ਼ਰੂਰ ਕਹੂੰਗਾ ਕਿ ਮੇਰੀ ਉਮਰ ਵਾਲੇ ਜਿਹੜੇ ਪੰਜਾਬ ਦੇ ਵਸਨੀਕ ਨੇ, ਉਹ 25 ਸਾਲ ਤੋਂ ਨਹੀਂ ਸਮਝ ਸਕੇ, ਜਿਹੜਾ ਨੌਜਵਾਨਾਂ ਨੇ 1.5 ਸਾਲ 'ਚ ਸਮਝ ਲਿਆ ਕਿ ਜਿਹਾ ਜੇ ਬਾਦਲ, ਕਾਂਗਰਸ ਤੇ ਭਾਜਪਾ ਹੈ, ਉਹਾ ਜਿਹਾ ਹੀ ਆਪ ਵਾਲਾ ਹੈ। ਤਾਂ ਉਹਨਾਂ ਨੇ ਜਦੋਂ ਪਿੱਛੇ ਮੁੜ ਕੇ ਦੇਖਿਆ, ਉਹਨਾਂ ਨੂੰ ਦਿਸਿਆ, ਉਹਨਾਂ ਨੇ ਯੂਟਿਊਬਾਂ ਚੈੱਕ ਕੀਤੀਆਂ ਨੇ, ਉਹਨਾਂ ਨੇ ਫੇਸਬੁੱਕ ਤੋਂ ਪੜ੍ਹੇ ਨੇ ਅਖਬਾਰਾਂ ਦੇ ਪੁਰਾਣੇ ਲੇਖ, ਉਹਨਾਂ ਨੂੰ ਲੱਗਿਆ ਕਿ ਦੀਪ ਸਿੱਧੂ ਗਲਤ ਨਹੀਂ ਸੀ ਕਹਿੰਦਾ। ਜੇ ਇੰਨਾ ਪੜ੍ਹਿਆ ਲਿਖਿਆ ਮੁੰਡਾ, ਜਿਹਦੇ ਪਿੱਛੇ ਅੱਜ ਦੁਨੀਆ ਉਹਦੀਆਂ ਗੱਲਾਂ ਸੁਣਨ ਨੂੰ ਤਰਸਦੀ ਹੈ, ਵੀਡੀਓ ਕੱਢ ਕੱਢ ਕੇ ਸੁਣਦੀ ਹੈ ਕਿ ਦੀਪ ਨੇ ਕੀ ਕਿਹਾ ਸੀ, ਉਸ ਦੀਪ ਨੇ ਅਖੀਰ ਨਿਰਣਾਇਕ ਗੱਲ ਕੀਤੀ, ਫੈਸਲਾ ਕੁਨ ਗੱਲ ਕੀਤੀ ਕਿ ਉਹ ਅਮਰਗੜ੍ਹ ਪਹੁੰਚਿਆ। 1.5 ਸਾਲ ਦੀ ਗੱਲ ਹੈ, ਅਮਰਗੜ੍ਹ ਪਹੁੰਚ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਪਿੰਡੋ ਪਿੰਡੀ ਹੋ ਕੇ ਮਾਨ ਸਾਹਿਬ ਦਾ ਪ੍ਰਚਾਰ ਕੀਤਾ। ਉਸ ਗੱਲ ਨੂੰ ਸਮਝੋ ਕਿ ਜਿਸ ਬੰਦੇ ਨੂੰ ਕੋਈ ਦੁਨਿਆਵੀ ਲਾਲਚ ਨਹੀਂ ਹੈ, ਕੋਈ ਰੁਤਬੇ ਦੀ ਘਾਟ ਨਹੀਂ ਹੈ, ਮੋਦੀ ਨਾਲ ਖੜ ਕੇ ਤਾਂ ਉਹ ਡਿਨਰ ਕਰਦਾ ਹੈ, ਰੋਟੀ ਖਾਂਦਾ ਹੈ, 3-3 ਕਰੋੜ ਦੀ ਕਾਰ 'ਚ ਤਾਂ ਉਹ ਘੁੰਮਦਾ ਹੈ, ਉਹਨੂੰ ਕੀ ਕੀ ਲੈਣਾ ਸਾਡੇ ਤੋਂ? ਪਰ ਉਹ ਪੰਜਾਬ ਦਾ ਪੁੱਤ ਸੀ, ਸਿੱਖਾਂ ਦਾ ਪੁੱਤ ਸੀ। ਉਹਨੂੰ ਆਇਆ ਕਿ ਜੇ ਮੇਰੇ ਵਰਗਾ ਪੜ੍ਹਿਆ ਲਿਖਿਆ ਬੰਦਾ ਆਪਣੀ ਕੌਮ ਦੀ ਸੇਵਾ ਨਾ ਕਰ ਸਕਿਆ, ਫਿਰ ਕੌਣ ਸੇਵਾ ਕਰੂਗਾ? ਤਾਂ ਉਹਨੇ ਇੱਕ ਵਾਰੀ ਕਿਹਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹੱਕ ਲੈ ਕੇ ਦੇਣੇ ਪੰਜਾਬ ਦੇ। ਇਹ ਤੁਸੀਂ ਆਪ ਦੇਖੋ ਵੀਡੀਓ, ਮੈਂ ਤਾਂ ਉਹਦੀਆਂ ਗੱਲਾਂ ਨੂੰ ਦੁਹਰਾ ਰਿਹਾ। ਤਾਂ ਤੁਹਾਨੂੰ ਇਹ ਹੀ ਲੱਗੂਗਾ ਕਿ ਅੱਜ ਦਾ ਜਿਹੜਾ ਨੌਜਵਾਨ 2 ਸਾਲ ਪਹਿਲਾਂ ਭੁਲੇਖੇ 'ਚ ਪੈ ਗਿਆ ਸੀ, ਉਹ ਸਮਝ ਗਿਆ। ਮੇਰੀਆਂ ਬੇਨਤੀਆਂ ਇਹ ਨੇ ਕਿ ਜਿੱਥੇ ਬੱਚੇ ਵਾਪਸ ਮੁੜੇ ਨੇ, ਉਹ ਆਪਣੇ ਘਰ ਮੁੜੇ ਨੇ, ਉਹਨਾਂ ਨੂੰ ਲੱਗਿਆ ਕਿ ਇੱਕ ਧਿਰ ਹਜੇ ਬਚੀ ਹੈ ਜਿਹਦੇ ਨਾਲ ਦੀਪ ਨੇ ਆਪਣੀ ਸਾਂਝ ਸਾਡੀ ਪਵਾਈ ਹੈ, ਉਹ ਘਰ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ। ਹੁਣ ਬੱਚੇ ਸਾਡੇ ਵੱਲ ਆਏ ਨੇ। ਮੈਂ 28 ਦਿਨਾਂ ਤੋਂ ਪਿੰਡੋਂ ਪਿੰਡੀ ਹੋਇਆ ਵਿਆਂ, ਪਰ ਜਿਹੜੇ ਆਹ ਨਿੱਕੇ ਨਿੱਕੇ ਨੌਜਵਾਨ ਮੈਨੂੰ ਆ ਕੇ ਅਗਲੇ ਤੋਂ ਅਗਲੇ ਪਿੰਡਾਂ ਬਾਰੇ WhatsApp group ਦਿਖਾਉਂਦੇ ਨੇ ਕਿ ਆਹ ਇੰਨੇ ਮੈਂਬਰ, ਆਹ ਦੇਖੋ ਜੀ ਕੀ ਕਹਿ ਰਹੇ ਨੇ ਫੇਸਬੁੱਕ ਤੇ, ਉਹ ਜਿਹਨੂੰ ਕਮੈਂਟ ਕਹਿੰਦੇ ਆ, ਉਹ ਦਿਖਾਉਂਦੇ ਨੇ, ਆਹ ਤੁਹਾਡੀ ਪੋਸਟ ਦੇ ਹੇਠਾਂ ਜੀ ਆਹ ਦੇਖੋ ਕਿੰਨੇ ਕਮੈਂਟ ਆਏ ਹੋਏ ਨੇ। ਤਾਂ ਮੈਨੂੰ ਤਸੱਲੀ ਹੁੰਦੀ ਹੈ ਕਿ ਨੌਜਵਾਨ ਨੇ ਆਪਣੇ ਪਰਿਵਾਰ 'ਚ ਬੈਠ ਕੇ ਵੀ ਅਗਲੇ ਜਿਹੜੇ 15-17 ਦਿਨ ਨੇ ਇਹ ਮਾਹੌਲ ਬਿਲਕੁਲ ਬਦਲ ਦੇਣਾ ਹੈ। ਸੋ ਮੇਰੀ ਬੇਨਤੀ ਹੈ, ਕਿਉਂਕਿ ਸਾਰੇ ਪਿੰਡਾਂ 'ਚ ਚਾਹੇ ਉਹ ਮੈਂ ਹੋਵਾਂ, ਚਾਹੇ ਕੋਈ ਹੋਰ ਕੈਂਡੀਡੇਟ ਹੋਵੇ, 1200 ਪਿੰਡਾਂ ਦੇ ਵਿੱਚ ਉਹ ਇਲੈਕਸ਼ਨ ਦੌਰਾਨ ਨਹੀਂ ਜਾ ਸਕਦਾ। ਮੈਂ ਇਹ ਬੇਨਤੀ ਕਰਕੇ ਚੱਲਿਆ ਕਿ ਜਿੱਥੇ ਤੱਕ ਤੁਹਾਡੀਆਂ ਬੱਚਿਓ ਫੇਸਬੁੱਕ ਦੀਆਂ ਸਾਂਝਾਂ ਨੇ, WhatsApp ਦੀਆਂ ਸਾਂਝਾਂ ਨੇ, ਮੇਰੇ ਭਰਾਵਾਂ ਬਜ਼ੁਰਗਾਂ ਦੀ ਫੋਨ ਤੇ ਗੱਲਬਾਤ ਹੈ, ਧੀਆਂ ਪੁੱਤਾਂ ਨਾਲ ਗੱਲ ਕਰਦੇ ਹੋ, ਉਹ ਪੰਜਾਬ 'ਚ ਕਿਤੇ ਵੀ ਰਹਿੰਦੇ ਨੇ, ਹਰ ਜਗ੍ਹਾ ਤੇ ਤੁਹਾਡਾ ਬੰਦਾ ਖੜ੍ਹਾ ਇਸ ਟਾਈਮ। 13 ਦੀਆਂ 13 ਸੀਟਾਂ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇਸ ਵਾਰ ਆਪਣੇ ਬੰਦੇ ਖੜ੍ਹਾਏ ਨੇ। ਇਹ ਬੱਚਿਆਂ ਤੋਂ ਹੌਸਲਾ ਮਿਲਿਆ ਸਾਨੂੰ। ਉਹਦੇ ਵਿੱਚ ਇੱਕ ਅੰਮ੍ਰਿਤਪਾਲ ਸਿੰਘ ਹੈ, ਇੱਕ ਲੱਖਾ ਸਿੰਘ ਸਿਧਾਣਾ ਹੈ, ਇੱਕ ਮੈਂ ਆ, ਇੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਇੱਕ ਅੰਮ੍ਰਿਤਪਾਲ ਸਿੰਘ ਛੰਦੜਾ ਹੈ, ਜਿਹਦਾ ਪਿਓ ਸ਼ਹੀਦ ਹੋ ਗਿਆ ਸੀ, ਭਾਈ ਰਿਸ਼ਪਾਲ ਸਿੰਘ ਛੰਦੜਾ, ਉਹਦਾ ਬੇਟਾ ਵੀ ਸਾਡੇ ਵੱਲੋਂ ਲੁਧਿਆਣੇ ਤੋਂ ਖੜ੍ਹਾ ਹੈ। ਇਮਾਨ ਸਿੰਘ ਮਾਨ, ਮਾਨ ਸਾਹਿਬ ਦਾ ਬੇਟਾ, ਉਹ ਅੰਮ੍ਰਿਤਸਰ ਤੋਂ ਖੜ੍ਹਾ ਹੈ। ਇੱਦਾਂ 13 ਦੀਆਂ 13 ਸੀਟਾਂ ਤੇ ਸਾਡੇ ਬੰਦੇ ਖੜ੍ਹੇ ਨੇ। ਜਿੱਥੇ ਵੀ ਤੁਹਾਡੀ ਜਾਣ ਪਛਾਣ ਹੈ, ਜੇ ਨਹੀਂ ਹੈ ਤਾਂ ਕੱਢੋ। ਵਾਰ ਅੱਜ ਕੱਲ੍ਹ ਘਰ ਬੈਠ ਕੇ ਵੀ ਲੜੀ ਜਾ ਸਕਦੀ ਹੈ। ਸਿਰਫ ਦਿਮਾਗ, ਹੌਸਲੇ ਤੇ ਸਿਧਾਂਤ ਦੀ ਸਮਝ ਹੋਣੀ ਚਾਹੀਦੀ ਹੈ। ਇਹਨਾਂ ਤਿੰਨਾਂ ਦਾ ਸੁਮੇਲ ਤੁਹਾਨੂੰ ਉੱਥੇ ਤੱਕ ਪਹੁੰਚਾਊਗਾ। ਅੱਜ ਬਾਹਰਲੇ ਮੁਲਕਾਂ 'ਚ ਜਿਹੜੇ ਬੱਚੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਤੇ ਪੱਕੇ ਹੋਏ ਨੇ, ਉਹ ਆਪਣੇ ਪਰਿਵਾਰਾਂ ਨੂੰ ਫੋਨ ਕਰ ਰਹੇ ਵੀ ਮਾਨ ਸਾਹਿਬ ਦੇ ਕੈਂਡੀਡੇਟ ਨੂੰ ਮਿਲ ਕੇ ਵੀ ਆਓ ਤੇ ਉਹ ਫੋਟੋ ਖਿੱਚ ਕੇ ਸਾਨੂੰ ਭੇਜੋ, ਉਹ ਕਹਿੰਦੇ ਨੇ ਆਪਣੇ ਮਾਂ-ਬਾਪ ਨੂੰ, ਭੈਣ ਭਰਾ ਨੂੰ। ਮੇਰੇ ਨਾਲ ਆ ਕੇ ਲੋਕ ਫੋਟੋਆਂ ਖਿਚਾਉਂਦੇ ਨੇ ਕਿ ਅਸੀਂ ਆਪਣੇ ਬੱਚੇ ਨੂੰ ਭੇਜਣੀਆਂ ਨੇ। ਉਹਨਾਂ ਦਾ ਬੱਚਾ ਅਮਰੀਕਾ ਤੋਂ ਕਹਿੰਦਾ ਹੈ ਕਿ ਮੇਰੀ ਸ਼ਾਨ ਇੱਥੇ ਤਾਂ ਹੈ ਜੇ ਤੁਸੀਂ ਮਾਨ ਸਾਹਿਬ ਦੀ ਪਾਰਟੀ ਨਾਲ ਚੱਲਦੇ ਹੋ। ਇਹ ਸੱਚ ਅਸੀਂ 40 ਸਾਲ ਦੀ ਮਿਹਨਤ ਤੋਂ ਬਾਅਦ ਅੱਜ ਪ੍ਰਗਟ ਕੀਤਾ। ਅੱਜ ਲੋਕਾਂ ਨੇ ਮਨਜ਼ੂਰ ਕੀਤਾ, ਮੇਰੇ ਬੱਚਿਆਂ ਨੇ, ਮੇਰੇ ਭਰਾਵਾਂ ਨੇ, ਮੇਰੇ ਭੈਣਾਂ ਧੀਆਂ ਨੇ ਇਹ ਸਵੀਕਾਰ ਕੀਤਾ ਹੈ ਕਿ ਜੇ ਪੰਜਾਬ ਨੂੰ ਅਸੀਂ ਉਹੀ ਪੰਜਾਬ ਬਣਾਉਣਾ ਜੋ ਸਾਡੇ ਗੁਰੂਆਂ ਤੋਂ ਬਾਅਦ ਪ੍ਰੋਫੈਸਰ ਪੂਰਨ ਸਿੰਘ ਨੇ ਅੱਜ ਤੋਂ 100 ਸਾਲ ਪਹਿਲਾਂ ਇੱਕ ਕਵਿਤਾ ਲਿਖੀ ਸੀ, ਉਹਦੇ ਉੱਪਰ ਲਿਖਤਾ ਸੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਉਹ ਜਿਹੜਾ ਗੁਰਾਂ ਦੇ ਨਾਂ ਤੇ ਪੰਜਾਬ ਵਸਦਾ ਨਾ, ਉਹਨੂੰ ਉਹੋ ਜਿਹਾ ਹੀ ਪੰਜਾਬ ਬਣਾਉਣਾ ਹੈ, ਨਾ ਕਿ ਸਾਨੂੰ ਟਿੱਚਰ ਕਰਨ ਆ ਹਿੰਦੁਸਤਾਨੀ ਪਿਕਚਰਾਂ ਵਾਲੇ ਲੋਕ ਕਿ ਇਹ ਤਾਂ ਉੜਤਾ ਪੰਜਾਬ ਹੈ। ਉੜਤਾ ਪੰਜਾਬ ਦਾ ਮਤਲਬ ਨਸ਼ੇ 'ਚ ਉੱਡ ਰਿਹਾ ਹੈ। ਅਸੀਂ ਉਹ ਚੀਜ਼ਾਂ ਨੂੰ ਡੱਕੀਏ, ਅੱਗੇ ਹੋ ਕੇ ਹਿੱਕ ਡਾਹ ਕੇ ਅਸੀਂ ਸਿਮਰਨਜੀਤ ਸਿੰਘ ਮਾਨ ਵਾਲੇ ਖੜ੍ਹੇ ਹਾਂ। ਬੇਸ਼ੱਕ ਪੰਜਾਬ ਨੇ ਸਾਨੂੰ ਵੋਟ ਨਹੀਂ ਪਾਈ, ਪਰ ਅਸੀਂ ਪੰਜਾਬ ਨੂੰ ਨਹੀਂ ਵਿਸਾਰਿਆ। ਇਹ ਤੁਸੀਂ ਆਪ ਦੇਖੋ, ਖੜ੍ਹੇ ਅਸੀਂ ਹਰ ਵਾਰ ਹਾਂ। 20 ਸਾਲ ਬਾਅਦ, 1.5 ਸਾਲ ਪਹਿਲਾਂ ਸਿਮਰਨਜੀਤ ਸਿੰਘ ਮਾਨ ਨੂੰ ਤੁਸੀਂ ਜਿਤਾਇਆ ਕਿ 20 ਸਾਲ ਅਸੀਂ ਘਰੇ ਬੈਠ ਗਏ। 2004 ਤੋਂ ਬਾਅਦ 2022 ਚ ਜਿਤਾਇਆ ਜਾ ਕੇ ਤੁਸੀਂ ਮਾਨ ਸਾਹਿਬ ਨੂੰ, ਉਹ ਵੀ ਜਦੋਂ ਦੀਪ ਸਿੱਧੂ ਨੇ ਇੱਕ ਹੋਕਾ ਦਿੱਤਾ। ਸੋ ਮੇਰੀਆਂ ਬੇਨਤੀਆਂ ਨੇ, ਆਪਾਂ ਆਪਣਾ ਫਰਜ਼ ਪਹਿਚਾਣੀਏ। ਜੇ ਤੁਹਾਨੂੰ ਲੱਗਿਆ ਕਿ ਮੇਰੀਆਂ ਗੱਲਾਂ ਗਲਤ ਨੇ, ਇੱਥੇ ਹੀ ਛੱਡ ਜਿਓ, ਕੋਈ ਲੋੜ ਨਹੀਂ ਇੰਨਾ ਭਾਰ ਨਾਲ ਲੈ ਕੇ ਜਾਣ ਦੀ। ਪਰ ਜੇ ਤੁਹਾਨੂੰ ਲੱਗਿਆ ਕਿ ਤੁਸੀਂ ਵੀ ਪੰਜਾਬ ਦੇ ਹੋ, ਅਸੀਂ ਆਪਣੀ ਫਸਲ ਬਚਾਉਣੀ ਹੈ, ਅਸੀਂ ਆਪਣੀ ਨਸਲ ਬਚਾਉਣੀ ਹੈ, ਤਾਂ ਉਹਦੇ ਲਈ ਤੁਹਾਡੇ ਕੋਲ ਰਾਖੇ ਹੋਣੇ ਚਾਹੀਦੇ ਨੇ, ਤੇ ਉਹ ਰਾਖੇ ਜਿਹੜੇ ਕਿਸੇ ਤੋਂ ਡਰੇ ਨਾ ਹੋਣ, ਕਿਸੇ ਅੱਗੇ ਝੁਕੇ ਨਾ ਹੋਣ, ਕਦੇ ਰੁਕੇ ਨਾ ਹੋਣ ਤੇ ਘਰੇ ਨਾ ਬੈਠੇ ਹੋਣ ਤੇ ਪਾਰਟੀਆਂ ਨਾ ਬਦਲੀਆਂ ਹੋਣ। ਇਹ ਸਾਰੀਆਂ ਗੱਲਾਂ ਜਦੋਂ ਦੇਖੋਗੇ, ਤੁਹਾਨੂੰ ਸਿਰਫ ਇੱਕੋ ਹੀ ਧਿਰ ਦਿਸੂਗੀ, ਇਹ ਮੇਰਾ ਵਿਸ਼ਵਾਸ ਹੈ, ਉਹ ਹੋਏਗੀ ਸਿਮਰਨਜੀਤ ਸਿੰਘ ਮਾਨ ਦੀ। ਸੋ ਮੇਰੀ ਬੇਨਤੀ ਨੂੰ ਸਵੀਕਾਰ ਕਰਿਓ, ਠੰਡੇ ਦਿਮਾਗ ਨਾਲ ਵਿਚਾਰਿਓ। ਤੇ ਮੈਂ ਤਾਂ ਵੋਟਾਂ ਮੰਗਣ ਆਇਆ, ਵੋਟਾਂ ਮੰਗਣ ਤਾਂ ਸਾਰੇ ਆਉਣਗੇ, ਪਰ ਜਿਹੜੀਆਂ ਮੈਂ ਗੱਲਾਂ ਕਰਕੇ ਚੱਲਿਆ, ਇਹਨਾਂ ਤੇ ਵਿਚਾਰ ਜ਼ਰੂਰ ਕਰਿਓ। ਜੇ ਤੁਹਾਨੂੰ ਲੱਗਿਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਠੀਕ ਸੀ, ਮੈਂ ਇਹ ਗੱਲ ਕੈਮਰੇ ਤੇ ਕਹਿ ਰਿਹਾ ਕਿਉਂਕਿ ਸਾਰੀ ਦੁਨੀਆ ਜਾਣੀ ਹੈ ਮੇਰੀ ਸਪੀਚ। ਕਦਾਂ ਕੋਈ ਕਹਿ ਦੇਵੇ ਕਿ ਤੁਸੀਂ ਜੀ ਹੁਣ ਵੋਟਾਂ 'ਚ ਤਾਂ ਸੰਤਾਂ ਦਾ ਨਾਂ ਲੈਂਦੇ ਨਹੀਂ, ਮੇਰਾ ਪਹਿਲਾ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ, ਮੈਂ ਐਲਾਨੀਆ ਰੂਪ 'ਚ ਕਹਿਣਾ, ਕਿਸੇ ਨੇ ਵੋਟ ਪਾਣੀ ਆ ਪਾਓ, ਕਿਸੇ ਨੇ ਨਹੀਂ ਪਾਣੀ ਆ ਨਾ ਪਾਓ, ਪਰ ਮੈਂ ਸੰਤ ਜਰਨੈਲ ਸਿੰਘ ਨੂੰ ਛੱਡ ਨਹੀਂ ਸਕਦਾ। ਉਹਦਾ ਕਾਰਨ, ਸੰਤ ਨੇ ਸਾਡੀ ਕੌਮ ਬਚਾਉਣ ਦਾ ਉਪਰਾਲਾ ਕੀਤਾ ਸੀ, ਉਹਨੂੰ ਬਦਨਾਮ ਕਰਕੇ ਸ਼ਹੀਦ ਕੀਤਾ ਗਿਆ, ਉਹਦੇ ਖਿਲਾਫ ਨੈਰੇਟਿਵ ਘੜੇ ਗਏ ਨੇ, ਜਿਵੇਂ ਦੀਪ ਸਿੱਧੂ ਨੂੰ ਬਦਨਾਮ ਕੀਤਾ ਗਿਆ। ਮੈਂ ਆਪਣੇ ਲੀਡਰ ਤੋਂ ਚਾਰ ਗੱਲਾਂ 1981 'ਚ ਸਿੱਖੀਆਂ ਨੇ। ਉਸ ਤੋਂ ਬਾਅਦ, ਉਹਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਅੱਜ ਇਸ ਗੱਲ ਨੂੰ 43 ਸਾਲ ਹੋ ਗਏ। 43 ਸਾਲ 'ਚ ਮੈਂ ਉਹਨੂੰ ਛੱਡ ਨਹੀਂ ਸਕਿਆ।
ਉਹਦੀ ਸੋਚ ਨੂੰ ਛੱਡ ਨਹੀਂ ਸਕਿਆ। ਸਾਰੀ ਯੂਨੀਵਰਸਿਟੀ ਦੀ ਪੜ੍ਹਾਈ ਉਹਨਾਂ ਨੂੰ ਮਿਲਣ ਤੋਂ ਬਾਅਦ ਕੀਤੀ ਹੈ, ਡਬਲ MA ਕੀਤੀ ਹੈ, BEd ਕੀਤੀ ਹੈ, MPhil ਕੀਤੀ ਹੈ ਤੇ ਯੂਨੀਵਰਸਿਟੀ 7 ਸਾਲ ਪੜ੍ਹਾਇਆ ਹੈ। ਪਰ ਮੇਰੇ ਦਿਲ 'ਚ ਉਦੋਂ ਤੇ ਅੱਜ ਸੰਤ ਜਰਨੈਲ ਸਿੰਘ ਜਿਉਂਦਾ ਹੈ ਤੇ ਉਹ ਜਿਉਂਦਾ ਰਹੇਗਾ ਜਦ ਤੱਕ ਇਸ ਸਰੀਰ ਤੋਂ ਸਾਹ ਨਹੀਂ ਜਾਣਗੇ। ਉਸ ਤੋਂ ਬਾਅਦ ਜੋ ਪੰਜਾਬ ਦੇ ਹਾਲਾਤ ਸੀ, ਇੱਕ ਇੱਕ ਨੂੰ ਜੀ ਕੇ ਦੇਖਿਆ। ਬਾਬਾ ਜੋਗਿੰਦਰ ਸਿੰਘ, ਜਿਹੜੇ ਸਰਦਾਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪਿਤਾ ਜੀ ਸੀ, ਉਹਨਾਂ ਨਾਲ 6 ਸਾਲ ਕੰਮ ਕੀਤਾ ਹੈ। ਫਿਰ ਸਿਮਰਨਜੀਤ ਸਿੰਘ ਮਾਨ ਆਏ ਨੇ। ਮੇਰੇ ਸੰਘਰਸ਼ ਤੁਰਨ ਤੋਂ 10 ਸਾਲ ਬਾਅਦ ਮੈਨੂੰ ਸਿਮਰਨਜੀਤ ਸਿੰਘ ਮਾਨ ਮਿਲੇ ਨੇ, ਪਰ ਮੈਂ 10 ਸਾਲ ਪਹਿਲਾਂ ਵੀ ਉਸੇ ਸੋਚ ਤੇ ਤੁਰਿਆ ਸੀ ਜਿਸ ਸੋਚ ਮਾਨ ਸਾਹਿਬ ਨੇ ਵੀ ਆ ਕੇ ਕਮਾਂਡ ਕੀਤੀ ਆ ਤੇ ਅੱਜ ਇੰਨੀ ਸ਼ਾਨ ਨਾਲ ਕਰ ਰਹੇ ਨੇ। ਤੇ ਮੈਂ ਵੀ ਸ਼ਾਨ ਨਾਲ ਸਾਰੀ ਦੁਨੀਆ 'ਚ ਕਹਿਣਾ ਕਿ ਮੈਂ ਸੰਤ ਜਰਨੈਲ ਸਿੰਘ ਜੀ ਨਾਲ ਚੱਲਿਆ, ਬਾਬਾ ਜੋਗਿੰਦਰ ਸਿੰਘ ਜੀ ਨਾਲ ਚੱਲਿਆ ਤੇ ਸਿਮਰਨਜੀਤ ਸਿੰਘ ਮਾਨ ਨਾਲ ਚੱਲ ਰਿਹਾ। ਤੁਸੀਂ ਵੀ ਮਾਣ ਮਹਿਸੂਸ ਕਰੋ। ਆਹ ਸਾਡੇ ਵਾਲੀ ਜਿਹੜੀ ਲਾਈਨ ਹੈ, ਇਹ ਬਿਲਕੁਲ ਨਿਰਸਵਾਰਥ ਹੈ। ਜਿਹੜੇ ਬੰਦੇ ਬਿਨਾਂ ਰਾਜ ਤੋਂ ਵੀ ਸੰਘਰਸ਼ ਕਰ ਸਕਦੇ ਨੇ, ਰਾਜ ਆਉਣ ਤੋਂ ਬਾਅਦ ਤੁਹਾਡਾ ਭਲਾ ਕਿਉਂ ਨਹੀਂ ਕਰਨਗੇ? ਇਹ ਕੋਈ ਸਵਾਲ ਨਹੀਂ ਹੈ। 40 ਸਾਲ 'ਚ ਵਿਚਾਰੋ ਤੇ ਵਿਚਾਰ ਕੇ ਆਪਣੀ ਵੋਟ ਦਾ ਫੈਸਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।